ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੱਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਦੋਸਤੋ, ਉਦਾਂ ਪਿੰਡ ਸੱਦਾ ਸਿੰਘ ਵਾਲਾ, ਉਦੋਂ ਸੱਦੇ ਵਾਲਾ ਕਹਿੰਦੇ ਆ। ਸੱਦਾ ਸਿੰਘ ਵਾਲਾ ਪਿੰਡ ਚੋਂ ਵੀਡੀਓ ਬਣਾ ਰਹੇ ਆ। ਨੇੜੇ ਡਗਰੂ ਆ, ਦੌਲਤਪੁਰਾ, ਵਿਚਾਲੇ ਪਿੰਡ ਆ ਸੱਦੇ ਵਾਲਾ। ਅੱਜ ਦੀ ਵੀਡੀਓ ਦੇ ਵਿੱਚ ਦੋ ਜਾਨਵਰ ਵਿਖਾਉਣੇ ਆ ਤੁਹਾਨੂੰ। ਇੱਕ ਆਹ ਸੂਈ ਸਵਾਈ ਵੈੜ, ਇੱਕ ਇੱਧਰ ਤਾਜੀ ਸੂਈ ਵੈੜ। ਦੋਵੇਂ ਵੱਡੀਆਂ ਵੈੜਾਂ, ਮੁੱਲ ਬਾਈ ਕਹਿੰਦਾ ਦੋਵਾਂ ਦੇ ਨਿੱਕੇ ਹੀ ਆ। ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਬਾਈ ਨਾਲ ਕਰ ਲੈਨੇ ਆ। ਆਹ ਬਾਈ ਨਾਲ ਕਰ ਲਈਏ। ਕਿਵੇਂ ਆ ਪੁੱਤ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਦੱਸ ਦਈਏ,
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ।
ਫੋਨ ਨੰਬਰ ਦੱਸ ਦਈਏ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਈ।
ਦੋ ਨਗ ਨਸੀਬ, ਇਹ ਤੋਂ ਸ਼ੁਰੂ ਕਰ ਲਈਏ।
ਦੋ ਨਗ ਆ ਬਈ ਅੱਜ। ਇਹ ਬਈ ਸੂਆ ਯਾਰ ਆਪਾਂ ਨੂੰ ਤਾਂ ਮਾਲਕ ਨੇ ਦੂਜਾ ਦੱਸੂਗਾ ਦੱਸ ਕੇ ਦਿੱਤੀ ਆ, ਭਾਵੇਂ ਕੋਈ ਤੀਜਾ ਮੰਨ ਲਿਆ ਯਾਰ।
ਹੂੰ ਆਹ ਦੂਜਾ ਜਾਂ ਤੀਜਾ ਹੀ ਆ, ਇਹ ਤੋਂ ਵੱਡੀ ਤਾਂ ਹੈ ਨਹੀਂ ਗੀ।
ਦੂਜੇ ਤੀਜੇ ਨੂੰ ਕੀ ਫਰਕ ਹੋਣ ਲੱਗਾ ਯਾਰ ਇਹਨੂੰ।
ਹੂੰ
ਤੇ ਅੱਜ ਛੇਵਾਂ ਸੱਤਵਾਂ ਦਿਨ ਆ ਸੂਈ ਨੂੰ ਬਈ।
ਜਿਹੜਾ ਚੋ ਲੈਣਾ
ਚੋ ਲੈਣਾ ਦੁੱਧ ਹੋਊਗਾ ਸਤਾਰਾਂ ਤੋਂ ਅਠਾਰਾਂ ਕਿਲੋ ਬਈ।
ਕਿੰਨਾ ਕੁ ਪੈ ਜੂ?
ਦੁੱਧ ਯਾਰ ਵੈੜ ਕ੍ਰਾਸ ਬਰੀਡ ਆ, ਗਰਮੀ ਨੇ ਮੰਨਣੀ ਨੀ ਗੀ। ਦੁੱਧ ਪਿਆ ਵੀਹ ਪਿਆ ਜੇ, ਬਾਈ ਪਿਆ ਜੇ, ਅੱਗੇ ਸੇਵਾ ਵੀਹ ਦਾ ਯਾਰ ਮੰਨ ਕੇ ਲੈ ਜੇ ਕੋਈ ਵੀ।
ਸੋਲਾਂ ਸਤਾਰਾਂ ਕਿਲੋ ਬਾਈ ਕਹਿੰਦਾ ਤਿਆਰ ਹੈ। ਅੱਗੇ ਜਿਹੜਾ ਹੋਰ ਕਢਾ ਲਾ, ਵੀਹ ਪਿਆ ਜੇ, ਬਾਈ ਪਿਆ ਜੇ, ਇੱਥੇ ਦੁੱਧ ਪਿਆ ਜੂ। ਕੱਦ 'ਚ ਵੈੜ ਪੂਰੀ ਵੱਡੀ ਆ, ਧੁੰਨ ਵਾਲੀ ਵੈੜ ਆ। ਧੁੰਨ ਤੁਸੀਂ ਵੇਖ ਹੀ ਰਹੇ ਆ, ਪੂਰਾ ਵੱਡਾ ਸੂਲ ਭਾਰੀ ਆ, ਕੰਨ ਵੀ ਵੱਡਾ, ਪ੍ਰਿੰਟ ਜ਼ਰੂਰ ਅਮਰੀਕਨ ਵਾਲਾ ਹੈਗਾ। ਧੁੰਨ ਵੀ ਵੱਡਾ, ਕੰਨ ਵੀ ਵੱਡੇ ਆ, ਸੂਲ ਵੀ ਮੋਟੀ ਆ। ਸੋਲਾਂ ਸਤਾਰਾਂ ਕਿਲੋ ਅੱਜ ਛੇਆਂ ਕੁ ਦਿਨਾਂ ਦੀ ਸੂਈ ਥੱਲੇ ਦੁੱਧ ਤਿਆਰ ਆ। ਰੇਲ ਗੱਡੀ ਦੇ ਡੱਬੇ ਜਿੱਡੀ ਆ, ਕੋਈ ਨਿੱਕੀ ਜਿਹੀ ਨਹੀਂ, ਪੂਰੀ ਵੱਡੀ ਡਬਲ ਵੈੜ। ਵੀਹ ਕਿਲੋ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲਓ। ਬਾਕੀ ਜਿਹੜੀ ਅੱਜ ਛੇਆਂ ਕੁ ਦਿਨਾਂ ਦੀ ਸੂਈ ਸੋਲਾਂ ਸਤਾਰਾਂ ਕਿਲੋ ਦੁੱਧ ਚਵਾਈ ਜਾਂਦੀ ਆ ਤੇ ਵੀਹ ਕਿਲੋ ਦੁੱਧ ਐਡੀ ਵੈੜ ਨੂੰ ਕੋਈ ਬਾਹਲਾ ਨਹੀਂ। ਮਗਰ ਬੱਚਾ ਵੱਛਾ, ਬੱਚਾ ਇਹ ਤੁਹਾਨੂੰ ਦੱਸਦਾ ਹੀ ਹੈ, ਲਵਾ ਜਿਹਾ ਬੱਚਾ। ਤੇ ਜਿਹੜੀ ਛੇਆਂ ਸੱਤਾਂ ਦਿਨਾਂ ਦੀ ਸੂਈ ਸੋਲਾਂ ਸਤਾਰਾਂ ਕਿਲੋ ਪਿਆਈ ਜਾਂਦੀ ਆ ਤੇ ਵੀਹ ਕਿਲੋ ਆਰਾਮ ਨਾਲ ਦੁੱਧ ਪਿਆ ਦੇਣਾ। ਬਾਕੀ ਐਡੀ ਵੈੜ ਜੇ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹਨੇ ਆ। ਬਾਕੀ ਸਹੀ ਮਾਇਨੇ ਪਸ਼ੂ ਦਸੀ ਬਾਹਰੀ ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। ਹਜੇ ਤਾਂ ਛੇ ਸੱਤ ਦਿਨ ਹੋਏ ਆ, ਅੱਜ ਸੋਲਾਂ ਤੋਂ ਸਤਾਰਾਂ ਕਿਲੋ ਕੰਡੇ ਵਾਲਾ ਤਿਆਰ ਆ। ਤੜਕੇ ਹੱਥ ਨੇ ਦੋ ਟਾਈਮ, ਚਾਰ ਟਾਈਮ, ਭਾਵੇਂ ਪੰਜ ਟਾਈਮ ਚੋ ਕੇ ਲੈ ਜਾਓ। ਮੋਟਾ ਮੋਟਾ ਥਣ, ਗੁਲਾਬੀ ਹੱਥ ਦੀ ਚਵਾਈ ਵਾਲਾ। ਵੀਡੀਓ ਬਣਾ ਰਹੇ ਆ ਦੁਪਹਿਰੇ ਇੱਕ ਡੇਢ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ ਕਿਉਂਕਿ ਸ਼ਾਮ ਦੀ ਚਵਾਈ 'ਚ ਅਜੇ ਅੱਧਾ ਦਿਨ ਪਿਆ। ਇਹੀ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਪੰਜ ਛੇ ਵਜੇ ਚਵਾਈ ਦੇ ਟਾਈਮ ਤੇ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ। ਬਾਕੀ ਇਹ ਤਾਂ ਸੂਈ ਸਵਾਈ ਹੈ, ਕਿਹੜਾ ਕੋਈ ਗੱਭਣ। ਆਪਦੀ ਦੋ ਟਾਈਮ ਚਾਰ ਟਾਈਮ ਕੰਡੇ ਤੇ ਜੋਖ ਕੇ ਲੈ ਜਾਓ। ਥਣ ਪੂਰਾ ਚੰਗਾ, ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ, ਮੋਟਾ ਹੱਥ ਦੀ ਚਵਾਈ ਵਾਲਾ ਥਣ ਆ। ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਚੰਗੀਆਂ।
ਜਾਇਜ਼ ਜਿਹਾ ਮੁੱਲ ਨਸੀਬ
ਪਝੱਤਰ ਹਜ਼ਾਰ ਦੀ ਦੇ ਦਾਂਗੇ, ਕਰਦੇ ਆਂ।
ਮਾਨਤਾਨ ਪਝੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਹੋ ਜੂ। ਇਧਰ ਇੱਕ ਛੋਟਾ ਵਪਾਰੀ ਆਪਦਾ ਧਲਿਆਰਾ ਚੱਕੀ ਫਿਰਦਾ। ਵੈੜ ਪੂਰੀ ਚੰਗੀ ਆ, ਤਾਜੀ ਸੂਈ ਆ, ਵੀਹ ਬਾਈ ਕਿਲੋ ਖੁੱਲਾ ਦੁੱਧ ਪਿਆ ਜੂ। ਮੁੱਲ ਪਝੱਤਰ, ਮਾਨਤਾਨ ਹੋ ਜੂ। ਮਗਰ ਵੱਛਾ। ਐਡੀ ਵੈੜ ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਦੇਣੀ ਵੀ ਕੀ ਨੇ ਆ। ਇਹੀ ਵੈੜ ਕੋਈ ਭੈਣ ਭਰਾ ਗਰਮੀਓਂ ਗਰਮੀ ਦੁੱਧ ਪੀ ਕੇ ਤੋਕੜ ਗੱਭਣ ਕਰਕੇ ਵੀ ਕੋਈ ਸੇਲ ਕਰਦਾ ਤਾਂ ਵੀ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਦੀ ਤੋਕੜ ਗੱਭਣ ਨੇ ਵਿਕ ਜਾਣਾ, ਕਿਉਂਕਿ ਵੈੜ ਵੱਡੀ ਬਹੁਤ ਆ ਤੇ ਗਾਂ ਸੂਗੀ ਵੀ ਸਿਆਲਾਂ 'ਚ ਤੇ ਲੱਖ ਰੁਪਈਏ ਦੀ ਵੈੜ ਆ। ਸਿਆਲਾਂ 'ਚ ਤੁਹਾਨੂੰ ਪਤਾ ਹੀ ਆ ਡੱਬੇ ਰੰਗ ਦਾ ਥੋੜਾ ਜਿਹਾ ਬਾਜ਼ਾਰ ਜ਼ਿਆਦੇ ਹੁੰਦਾ। ਦੋ ਨੰਬਰ ਤੇ ਆ ਜਾ।
ਇਹ ਬਈ ਇਹਨੂੰ ਅੱਜ ਪੈਂਤੀ ਚਾਲੀ ਦਿਨ ਹੋ ਗਏ ਆਈ ਹੋਈ ਨੂੰ ਇਹਦੇ, ਤੇ ਗਿਆਰਾਂ ਕਿਲੋ ਦੁੱਧ ਆ ਬਈ ਇਹਦੇ ਨਾਲ।
ਹੂੰ ਕਿੰਨੇ ਦੀ?
ਪੈਂਤੀ ਹਜ਼ਾਰ।
ਲਓ ਬਈ ਪੈਂਤੀ ਚਾਲੀ ਦਿਨ ਹੋ ਗਏ ਇਹਦੇ ਟੀਕਾ ਲੱਗੇ ਨੂੰ। ਜਿਹੜਾ ਦੁੱਧ ਤੁਸੀਂ ਚੋ ਲੈਣਾ ਗਿਆਰਾਂ ਕਿਲੋ ਆ, ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਵੈੜ ਇਹ ਵੀ ਕੱਦ 'ਚ ਵੱਡੀ ਆ, ਵਜਨ ਬਹੁਤ ਆ, ਪਰ ਇੱਕ ਨੰਬਰ ਥੋੜੀ ਜਿਹੀ ਜ਼ਿਆਦਾ ਹੀ ਵੱਡੀ ਆ। ਵੈੜ ਦੋ ਨੰਬਰ ਵੀ ਵੱਡੀ ਆ, ਇੱਕ ਨੰਬਰ ਤਾਂ ਫੁੱਲ ਹੀ ਵੱਡੀ ਆ। ਦਸ ਗਿਆਰਾਂ ਕਿਲੋ ਦੁੱਧ ਤਿਆਰ ਹੈ, ਗਿਆਰਾਂ ਕਿਲੋ ਦੁੱਧ, ਦਸ ਤਾਂ ਮੇਰੇ ਮੂੰਹ 'ਚੋਂ ਨਿਕਲ ਗਿਆ, ਗਿਆਰਾਂ ਕਿਲੋ ਦੁੱਧ ਹੈ, ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਅੱਜ ਪੈਂਤੀ ਚਾਲੀ ਦਿਨ ਹੋ ਗਏ ਇਹਦੀ ਏ ਆਈ ਹੋਈ ਨੂੰ। ਥਣਾਂ ਦੀ ਸਾਫ ਸੁਥਰੀ ਆ। ਸਮਾਂ ਨੋਟ ਕਰ ਲਿਓ, ਦੁਪਹਿਰੇ ਇੱਕ ਡੇਢ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਹਜੇ ਅੱਧਾ ਦਿਨ ਪਿਆ। ਪੈਂਤੀ ਚੋਂ ਮਾਨਤਾਨ ਹੋ ਜਾਊਗਾ, ਬੇਫਿਕਰ ਹੋ ਕੇ ਆ ਜਾਓ। ਇਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਦੇਣੀ ਵੀ ਕੀ ਨੇ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਹੋਣ, ਗਿਆਰਾਂ ਕੁ ਕਿਲੋ ਦੁੱਧ ਨਾ ਸਰਦਾ ਹੋਵੇ ਤੇ ਫਿਰ ਤਾਂ ਆਹ ਵੈੜ ਪੂਰੀ ਚੰਗੀ ਆ, ਨਵਾਂ ਹਾਣ ਆ, ਬੂਥੀ ਵੇਖ ਲਓ ਲਵੀ ਜੀ ਆ, ਦੂਜਾ ਸੂਆ, ਪੈਂਤੀ ਹਜ਼ਾਰ। ਤੇ ਜੇ ਕਿਸੇ ਨੇ ਲੈਣੀ ਵੱਧ ਦੁੱਧ ਵਾਲੀ ਤੇ ਅਗਲਾ ਇੱਕ ਨੰਬਰ ਲੈ ਲੇ, ਇਹ ਪਝੱਤਰ ਹਜ਼ਾਰ ਮੁੱਲ ਹੈ। ਤੋਕੜ ਗੱਭਣ ਕਰਕੇ ਵੀ ਵੇਚੋਗੇ ਪੰਜਾਹ ਪਚਵੰਜਾ ਹਜ਼ਾਰ ਦੀ ਇੱਕ ਨੰਬਰ। ਜਿੱਦਣ ਢਾਈਆਂ ਤਿੰਨਾਂ ਮਹੀਨਿਆਂ ਦੀ ਗੱਭਣ ਹੋ ਜਾਂਦੀ ਹੈ ਨਾ ਚੈੱਕ ਪਾਸ, ਇੰਨੇ ਦੀ ਵਿਕ ਜਾਣੀ ਹੈ। ਫੋਨ ਨੰਬਰ ਸਕਰੀਨ ਤੇ ਆ। ਛੋਟੇ ਛੋਟੇ ਭਾਅ, ਪੂਰੀਆਂ ਵੱਡੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਬਾਈ ਦੇ ਘਰੇ ਆ ਜਾਓ, ਆਪਦੀ ਚੋ ਕੇ ਲੈ ਜਾਓ, ਕਿਉਂਕਿ ਦੋਵਾਂ ਨਗ ਸੂਏ ਸਵਾਏ ਆ। ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।